ਹੁਣ ਕੀ ਹੋ ਗਿਆ?
ਹੋਣਾ ਕੀ ਹੈ, ਮੈਂ ਉਹ ਕੁੜੀ ਨੂੰ ਫੋਨ ਕੀਤਾ ਸੀਗਾ, ਆਪਣੀ ਪ੍ਰੀਤ ਦੀ ਜਠਾਣੀ ਨੂੰ।
ਹੈਂ? ਅੱਛਾ।
ਉਹਨੇ ਇੱਕ ਤਾਂ ਟੈਨਸ਼ਨ ਮੇਰੀ ਪੂਰੀ ਦੂਰ ਕਰ।
ਕਿਵੇਂ?
ਉਹ ਮੈਨੂੰ ਕਹਿੰਦੀ, ਮੈਂ ਉਹਨੂੰ ਪੁੱਛਿਆ ਸੀ ਸਾਰਾ ਕੁਝ ਵੀ ਤੁਹਾਡਾ ਕੀ ਰੀਤੀ ਰਿਵਾਜ ਹੈ ਤੇ ਕੀ ਤੁਹਾਡੇ ਵਿਹਾਰ ਹੈਗੇ, ਸਾਨੂੰ ਦੱਸ ਦਿਓ ਵੀ ਲੀੜਾ ਕੱਪੜਾ ਕਿੰਨਾ ਤੁਹਾਨੂੰ ਧਰਨਾ ਸ਼ਗਨ ਤੇ।
ਹਾਂ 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 ਹਾਂ।
ਉਹ ਕਹਿੰਦੀ ਸਾਨੂੰ ਤਾਂ ਕਾਸੇ ਦੀ ਲੋੜ ਨਹੀਂ, ਬਾਕੀ ਜਿਵੇਂ ਤੁਸੀਂ ਕਰਨਾ ਆਪਦੇ ਹਿਸਾਬ ਨਾਲ ਕਰ ਲਿਓ, ਪਰ ਅਸੀਂ ਕੁਝ ਨਹੀਂ, ਸਾਡੀ ਮੰਗ ਕੋਈ ਨਹੀਂ।
ਅੱਛਾ, ਚੱਲ ਮੈਂ ਤੈਨੂੰ ਐਂ ਕਹਿਣਾ ਮਨਦੀਪ, ਇਹਦਾ ਵਧੀਆ ਹੋ ਗਿਆ। ਮੈਂ ਤੈਨੂੰ ਪਹਿਲੇ ਕਿਹਾ ਸੀ ਵੀ ਉਹਨਾਂ ਦਾ ਸੁਭਾਅ ਚੰਗਾ ਕੁੜੀ ਦਾ ਹੈ, ਤੇ ਚੱਲ ਇਹਦੇ ਨਾਲ ਆਪਣੀ ਟੈਨਸ਼ਨ ਵੀ ਖਤਮ ਹੋ ਗਈ, ਪਰ ਫੇਰ ਵੀ ਆਪਾਂ ਨੂੰ ਤਾਂ ਕਰਨਾ ਹੀ ਪਊ ਜਿਹੜਾ ਕੁਛ ਕਰਨਾ।
ਆਏਂ ਤਾਂ ਮਾੜਾ ਮੋਟਾ ਕਰਾਂਗੇ, ਦੋ ਤਾਂ ਦੋ ਸੂਟ ਮੇਰੇ ਕੋਲ ਘਰੇ ਪਏ ਨੇ ਤੇ ਮੁੰਡੇ ਦੇ ਤੇ ਉਹਦੇ ਲਿਆਉਣੇ ਪੈਣਗੇ ਭਰਾ ਦੇ।
ਹਾਂ। ਅੱਛਾ। ਮੈਂ ਤੈਨੂੰ ਇੱਕ ਹੋਰ ਕਹਿਣਾ ਵੀ ਕਈ ਵਾਰੀ ਅਗਲੇ ਦਾ ਕੋਈ ਆਂਢ ਗੁਆਂਢ ਦਾ ਕੋਈ ਨਾਲ ਆ ਜਾਂਦਾ, ਇਹ ਦੋ ਚਾਰ ਕੱਪੜੇ ਵੱਧ ਹੀ ਰੱਖੇ ਆਪਦੇ ਕੋਲ ਸੂਟ ਲਿਆ ਕੇ।
ਉਹੀ ਤਾਂ ਕਹਿੰਦੀ ਮੈਂ ਕੱਲ ਨੂੰ ਮੰਡੀ ਜਾਣਾ।
ਚੱਲ ਠੀਕ ਆ, ਵਗ ਜਿਓ।
ਹਾਂ, ਮੈਂ ਤਾਂ ਮੈਂ ਪ੍ਰੀਤ ਨੂੰ ਸੂਟ ਦਵਾ ਲਿਆ, ਉਹਨੂੰ ਕਿਹਾ ਸੀ ਜਿਹੜੇ ਘਰੇ ਪਏ ਮੈਂ ਇਹਨਾਂ ਦੇ ਸਵਾ ਲਾ, ਉਹ ਕਹਿੰਦੀ ਮੈਂ ਨਹੀਂ ਇਹਨਾਂ ਚ ਪਾਉਂਦੀ ਫਿਰ।
ਤੂੰ ਮਨਦੀਪ ਮੈਨੂੰ ਇੱਕ ਗੱਲ ਦੱਸ, ਆ ਜਿਵੇਂ ਮੇਰਾ ਦਿਲ ਦਾ ਧੱਕ ਧੱਕ ਨਹੀਂ ਕਰਦਾ, ਤੇਰਾ ਨਹੀਂ ਕਰਦਾ?
ਲੈ ਐਂ ਤਾਂ ਹੁਣ ਹੁੰਦਾ ਹੀ ਆ, ਉਹੀ ਗੱਲ, ਫਿਰ ਕੀ ਕਰੀਏ ਹੁਣ, ਦਿਲ ਕਰੜਾ ਕਰਕੇ ਤੋਰਨੀ ਪਊ ਕੁੜੀ।
ਹੈਂ? ਦੇਖ ਲੈ ਨਾ, ਪਾਲ ਕੇ ਐਡੀ ਕੀਤੀ ਹੈ ਨਾ, ਦੇਖ ਲੈ ਹੁਣ ਮੈਨੂੰ ਲੱਗਿਆ ਮੇਰਾ ਤਾਂ ਦਿਲ ਬਾਹਲਾ ਉਹ ਕਰਦਾ ਵੀ ਇਹ ਕਹੇ ਜੀ।
ਤੇ ਫਿਰ ਐਂ ਤਾਂ ਫਿਰ ਹੁੰਦਾ ਹੀ ਆ, ਹੁਣ ਕੀ ਕਰੀਏ ਫਿਰ, ਤੋਰਨੀਆਂ ਤਾਂ ਪੈਂਦੀਆਂ ਨੇ। ਤੂੰ ਇਹਦੀ ਤੋਰਨੀ ਹੈਗੀ, ਸਾਰੀ ਦੁਨੀਆ ਹੀ ਤੋਰਦੀ ਹੈ।
ਦੇਖ ਲੈ ਆਪਾਂ ਇਹਨੂੰ ਕਿੰਨੇ ਲਾਡਾਂ ਚਾਅ ਨਾਲ ਪਾਲਿਆ, ਤੇ ਕਿੱਥੇ ਵਿਹੜੇ 'ਚ ਦੋਨੇ ਭੈਣ ਭਾਈ ਲੜਦੇ ਚੰਗੇ ਲੱਗਦੇ ਸੀ ਹੈਂ? ਇਹਨਾਂ ਦੀ ਨੋਕ ਝੋਕ ਮੈਨੂੰ ਤਾਂ ਵਧੀਆ ਲੱਗਦੀ ਸੀ।
ਕੋਈ ਨੀ, ਧੀ ਜਾਊਗੀ ਤੇ ਨੂੰਹ ਵੀ ਆਊਗੀ ਘਰੇ, ਫਿਰ ਉਹ ਵੀ ਆਪਣੀ ਧੀਆਂ ਦੇ ਬਰੋਬਰ ਹੀ ਆਊ।
ਹਾਂ, ਉਹ ਤਾਂ ਹੈ।
ਚੱਲ ਤੂੰ ਐਵੇਂ ਨਾ ਟੈਨਸ਼ਨ ਲੈ, ਤੂੰ ਸਾਨੂੰ ਥੋੜੇ ਜਿਹੇ ਪੈਸੇ ਲਿਆ ਦੀ ਸ਼ਾਮ ਨੂੰ ਤੇ ਫਿਰ ਅਸੀਂ ਮੰਡੀ ਜਾਵਾਂਗੇ,
ਹੋਰ ਚਲ ਕੋਈ ਨਾ, ਲਿਆ ਦੂੰਗਾ, ਕਰ ਲੈ ਕੰਮ।
ਠੀਕ ਹੈ?
ਇਹ ਮਾਂ ਪਿਓ ਧੀਆਂ ਨਾਲ ਤੋਰਨੀ। ਚਲ ਜੋ ਦਾ ਤੇਰੀਆਂ ਤਰੀਕਾਂ ਨੇ ਉਹ ਤਾਂ ਪੂਰੀਆਂ ਕਰਨੀਆਂ ਪੈਂਦੀਆਂ ਨੇ। ਚਾਹੀਦਾ ਹੀ ਵਿੱਚ ਸਾਰੀਆਂ ਗੱਲਾਂ ਆਪਾਂ ਦੂਜਿਆਂ ਲੋਟ ਹੀ ਕਰੀ।
ਲੇਖ ਦੀਆਂ।
ਚਲੋ ਇਹ ਲਿਖਿਆ ਲੇਖ ਦੇ
ਚਲੋ ਹੁਣ ਦੱਸ।
ਜਿਵੇਂ ਉਹ ਆਪਦੇ ਉਰੀ ਕਹਿੰਦੇ ਨੇ ਬਾਬਲ ਲਵੇ
ਤੁਸੀਂ ਦੇਖ ਰਹੇ ਹੋ ਸ਼ੂਟ ਫਿਲਮ ਲਿਖੀਆਂ ਲੇਖ ਦੀਆਂ। ਅੱਗੇ ਅੱਗੇ ਦੇਖੋ ਕੀ ਹੁੰਦਾ।
ਬਾਵਲ ਦਾ ਵੇੜਾ ਆ ਲੋ,
ਬਾਪਾ ਜੀ,
ਦੁਬਾਰਾ ਫੇਰ ਲੈ ਕੇ ਆ ਰਹੇ ਨੇ ਬਾਬਲ ਦਾ ਬੇੜਾ ਜੀ।
ਆ ਲੋ ਮੈਂ ਹਾਂ
ਪਾਪਾ ਜੀ, ਡੈਡੀ ਜੀ।
ਹੁਣ ਅਗਲਾ ਸੀਨ ਜੀ।
ਉਹ ਨਾਲੇ ਬਈ ਹੋਰ ਹੈ, ਲਿਖੀਆਂ ਲੇਖ ਦੀਆਂ ਚ ਆਮ ਆਰਟਿਸਟ ਨਹੀਂ ਹੈਗੇ ਆਪਣੇ ਨਾਲ। ਆ ਦੇਖੋ, ਫਿਲਮ ਦਾ ਨਾਂ ਲਓ ਜੀ।
ਖਾਸ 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 ਉੱਥੇ ਤਾਂ ਐਂ ਲੱਗਦਾ ਡਰ ਗਿਆ।
ਨਾ ਨਾ ਨਾ, ਨਾਂ ਲਓ ਜੀ। ਹੁਣ ਉੱਥੇ ਵੱਡੇ ਤੁਸੀਂ ਵੱਡੇ ਕੈਮਰੇ ਤੇ ਕੰਮ ਕਰਕੇ ਆਓ। ਮੰਨ ਲਓ ਸ਼ੁਕਰਾਨਾ ਹੋਇਆ, ਹੋਰ ਕਿੰਨੀਆਂ ਫਿਲਮਾਂ ਇਹਨਾਂ ਨੇ ਕੀਤੀਆਂ, ਸਾਨੂੰ ਵੀ ਖੁਸ਼ੀ ਹੁੰਦੀ ਹੈ ਵੀ ਹਾਂ ਅਸੀਂ ਵੀ ਕਿਸੇ ਵੱਡੇ ਆਰਟਿਸਟ ਨਾਲ ਕੰਮ ਕਰ ਰਹੇ
ਹੂੰ
ਸਰ
ਹਾਂ।
ਹਾਏ ਹਾਏ, ਨਹੀਂ ਨਹੀਂ, ਆਏ ਨਾ
ਤੁਸੀਂ ਵੀ ਵੱਡੇ
ਹੂੰ
ਸਰ ਆਖਿਆ ਕਰੋ।
ਹੋ ਜੀ, ਤੁਸੀਂ ਕਿਹੜਾ
ਮੈਂ ਉਹ
ਸਿਹਤ ਵਿੱਚ ਵੀ ਵੱਡੇ ਨੇ।
ਤੁਸੀਂ
ਛੋਟੇ ਹੋ, ਤੁਸੀਂ
ਨਹੀਂ
ਤਾਂ ਮੇਰੇ ਤੋਂ ਪਹਿਲਾਂ ਕੈਮਰੇ, ਵੱਡੇ ਕੈਮਰੇ ਤੇ ਕੰਮ ਕਰਕੇ ਆਏ ਹੋ।
ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਸਿਹਤ ਵਿੱਚ ਵੀ ਵੱਡੇ ਨੇ,
ਹਾਂ,
ਉਹ
ਉਮਰ ਦੇ ਵੱਡੇ ਨੇ, ਕੱਦ ਦੇ ਵੱਡੇ ਨੇ,
ਕੱਦ 'ਚ ਵੀ ਵੱਡੇ ਨੇ, ਖਾਣ ਪੀਣ 'ਚ ਵੀ ਵੱਡੇ ਨੇ, ਸਾਰੇ ਪਾਸੇ ਵੱਡੇ ਨੇ।
ਵੱਡੇ ਡਰ ਕੇ ਰਹਿਣਾ ਬੜਾ।
ਤਾਂ ਹੀ ਤਾਂ ਮੈਂ ਡਰ ਕੇ ਰਹਿਣਾ।
ਚਲੋ ਜੀ।
ਓਕੇ ਜੀ, ਚਲੋ ਸੀ।
ਚਲੋ ਬਈ।
ਚਲੋ, ਸੀਨ ਥੋੜੀ ਹੈ ਇਹ, ਮੇਕਿੰਗ ਹੈ।
ਖੜ ਜਾ, ਨਾ ਨਾ, ਮੈਂ ਨਹੀਂ ਕਰੂੰਗਾ ਮੈਂ।
ਅੱਛਾ,
ਐਕਸ਼ਨ ਕਰੋ ਜੀ।
ਸਟਾਰਟ ਸਟਾਰਟ। ਤੇ ਇੱਕ ਆਹ ਉਹ ਇਹ ਨਾ ਬਸ ਹੈ ਤਾਂ ਸਾਡਾ ਪੁੱਤਾਂ ਦੇ ਸਮਾਨ ਇਹ, ਪਰ ਇਹ ਕੰਮ ਇਹੋ ਜਿਹੇ ਕਰਦਾ ਹੈ।
ਹਾਂਜੀ। ਹਾਂਜੀ।
ਓਏ ਤੂੰ ਕਦੇ ਤਾਂ ਕੋਈ ਚੱਜ ਦਾ ਕੰਮ ਕਰ ਲਿਆ ਕਰ, ਕਦੇ ਕਿਸੇ ਰੋਡ ਤੇ ਕਿਸੇ। ਚੱਲ ਹੁਣ ਸਾਰੀਆਂ ਸਾਰੀਆਂ ਗੱਲਾਂ ਨਹੀਂ ਆਪਾਂ ਕਰਦੇ ਇੱਥੇ ਕੈਮਰੇ ਦੇ ਸਾਹਮਣੇ, ਠੀਕ ਹੈ?
ਨਾ, ਚੰਗੇ ਕੰਮ ਹੀ ਕਰਦੇ, ਮਾੜੇ ਕੰਮ ਨਹੀਂ ਕਰਦੇ। ਨਾ, ਠੀਕ ਹੈ। ਭੇਤ ਖੁੱਲ ਜਾਣਗੇ ਕਈਆਂ ਦੇ, ਆਪਦੇ ਖੁੱਲ ਜਾਣਗੇ ਜੀ।
ਹਾਂ, ਫਿਰ ਉਹ ਨਾਲੇ ਸਾਡੇ ਜਵਾਕ ਦੀ ਅਸੀਂ ਬਦਨਾਮੀ ਵੀ ਨਹੀਂ ਕਰਦੇ।
ਚਲੋ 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 ਚਲੋ, ਆ ਜਾ ਬਈ।
ਠੀਕ ਹੈ ਜੀ। ਓਕੇ, ਚਲੋ।
ਆ ਜਾਵੇ, ਆਹ ਡਾਇਲੌਗ ਵਧੀਆ।
ਆਇਆ ਛੇਤੀ।
ਲੈ ਕੀ ਗੱਲ ਹੋ ਗਈ? ਬੰਦੇ ਨੇ ਕੋਈ ਗੱਲ ਵੀ ਕਰਨੀ ਹੁੰਦੀ ਐ।
ਫੋਨ ਤੇ ਕਰ ਲੈਂਦੇ ਘੱਟੋ ਘੱਟ, ਮੈਂ ਕੰਮ ਕਰਨ ਲੱਗ ਰਿਹਾ ਸੀ ਉੱਥੇ।
ਲੈ ਬੇ, ਫੋਨ ਤੇ ਗੱਲਾਂ ਕਈ ਵਾਰੀ ਨਹੀਂ ਹੁੰਦੀਆਂ ਕਰਨ ਵਾਲੀਆਂ, ਘਰੇ ਬਹਿ ਕੇ ਕਰਨੀਆਂ ਹੁੰਦੀਆਂ। ਬਹਿ ਜਾਓ, ਆ ਜਾਓ,
ਦੱਸ ਕੀ ਗੱਲ ਕਰਨੀ ਹੁਣ?
ਬਹਿ ਜਾਓ, ਮਾੜਾ ਮੋਟਾ ਸਾਹ ਤਾਂ ਲੈ ਲਓ, ਗੱਲ ਵੀ ਕਰ ਲੈਨੇ ਆ।
ਐਦਾਂ ਕੰਮ ਜ਼ਰੂਰੀ ਸੀਗਾ, ਤੁਸੀਂ ਪੈਸੇ ਨਹੀਂ ਕਰ ਰਹੇ।
ਪਿੱਛੇ ਨੂੰ ਕਰ ਲੋ।
ਲੈ ਬਹਿ ਜਾ।
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਤਿਆਰੀਆਂ ਖਿੱਚ ਲਓ ਹੁਣ ਤਾਂ ਬਸ।
ਕੀ ਕਹਿ ਰਹੀ ਸੀ? ਕਾਹਦੀਆਂ?
ਲੈ ਕਹਿੰਦੇ ਟਿਕਾ ਦੀਆਂ, ਵਿਆਹ ਦੀਆਂ,
ਉਹ ਕਿਹਦਾ ਵਿਆਹ?
ਆਪਣੇ ਬਾਵੇ ਦਾ ਵਿਆਹ।
ਬਾਬੇ ਦਾ ਵਿਆਹ? ਐ ਕਿਵੇਂ ਹੋ ਜੂ ਬਾਬੇ ਦਾ ਵਿਆਹ?
ਲੈ ਕਿਵੇਂ ਹੋ ਜੂ ਬਾਵੇ ਦਾ ਵਿਆਹ ਨਹੀਂ ਕਰਨਾ? ਬਾਵੇ ਨੇ ਕੁੜੀ ਦੇਖੀ ਹੋਈ ਹੈ ਤੇ ਅੱਜ ਬਾਵੇ ਨੇ ਮੈਨੂੰ ਦੱਸਤਾ, ਕਹਿੰਦਾ ਭਾਬੀ ਮੈਂ ਤਾਂ ਉਹਦੇ ਨਾਲ ਹੀ ਵਿਆਹ ਕਰੂੰ, ਬੜੀ ਸੋਹਣੀ ਕੁੜੀ ਹੈ ਨਾਲ ਦੇ ਪਿੰਡ ਦੀ।
ਐ ਕਿਵੇਂ ਦੇਖ ਲਈ ਉਹਨੇ ਕੁੜੀ?
ਲੈ
ਅਸੀਂ ਤਾਂ ਕਦੇ ਕਰਾਇਆ ਨਹੀਂ ਐਵੇਂ।
ਫਿਰ ਹੁਣ ਕਰਾ ਲੈ ਜੇ ਕਰਾਇਆ ਨਹੀਂ ਐਵੇਂ।
ਹੋਰ
ਗੱਲਾਂ ਦੇਖ ਲੈ ਮਾਰਦਾ ਗਾ। ਮੇਰੀ ਗੱਲ ਸੁਣ, ਹੁਣ ਉਹ ਜ਼ਮਾਨਾ ਨਹੀਂ ਰਿਹਾ ਜੀ। ਮੇਰੀ ਗੱਲ ਸੁਣ ਲਓ, ਆਪਣਾ ਜਿਹੜਾ ਜ਼ਮਾਨਾ ਸੀ ਨਾ ਉਹ ਕੁਛ ਹੋਰ ਸੀਗਾ, ਤੇ ਹੁਣ ਜਿਹੜੇ ਅੱਜ ਦੇ ਜਵਾਕ ਪੜ੍ਹਦੇ ਲਿਖਦੇ ਨੇ, ਇਹ ਤਾਂ ਭਾਈ ਇੱਕ ਦੂਜੇ ਨੂੰ ਬਿਨਾਂ ਦੇਖੇ ਵਿਆਹ ਨਹੀਂ ਕਰਦੇ। ਮੈਂ ਤੁਹਾਨੂੰ ਸਹੀ ਦੱਸਾਂ, ਹੁਣ ਉਹਦੇ ਨਾਲ ਕੁੜੀ ਪੜ੍ਹਦੀ ਸੀ, ਉਹਨੂੰ ਪਸੰਦ ਆ ਗਈ, ਗਾਹਾਂ ਕੁੜੀ ਨੇ ਵੀ ਘਰੇ ਗੱਲ ਕਰ ਲਈ, ਉਹਨੇ ਤਾਂ ਮਰਨੇ ਨੇ ਮੈਨੂੰ ਅੱਜ ਦੱਸਿਆ।
ਕੋਈ ਆਪਣੀ ਬਰਾਬਰੀ ਦੀ ਹੈ ਕਿ ਕਿਹਦੀ ਹੈ?
ਓਏ ਆਪਣੀ ਬਰਾਦਰੀ ਦੇ ਹੀ ਹੈ, ਬਰਾਦਰੀ ਨੂੰ ਵੀ ਕੀ ਕਰਾਉਣਾਗਾ, ਜਿੱਥੇ ਦਿਲ ਮਿਲ ਗਿਆ ਉੱਥੇ ਸਭ ਕੁਝ ਮਿਲ ਗਿਆ। ਨਾਲੇ ਮੇਰੀ ਗੱਲ ਸੁਣ ਲਓ ਇੱਕ ਧਿਆਨ ਨਾਲ, ਕੁੜੀਆਂ ਦੀ ਕਦੇ ਵੀ ਕੋਈ ਜਾਤ ਨਹੀਂ ਹੁੰਦੀ। ਕੁੜੀਆਂ ਦਾ ਜਿਹੜੇ ਘਰ ਵਿਆਹ ਹੋ ਗਿਆ ਨਾ, ਉਹਦੀ ਜਾਤ ਉਹੀ ਹੋ ਜਾਂਦੀ ਹੈ। ਸਮਝ ਆ ਗਈ ਤੁਹਾਨੂੰ? ਪਰ ਚਲੋ ਉਹ ਤਾਂ ਗੱਲ ਵੱਖਰੀ ਹੈ ਵੀ ਗਾਹਾਂ ਉਹ ਆਪਣੀ ਬੰਦੇ ਨੇਗੇ, ਠੀਕ ਹੈ, ਇਸ ਕਰਕੇ ਬੰਦੇ ਵਧੀਆ ਨੇ।
ਚੱਲ ਉਹ ਤਾਂ ਤੇਰੀ ਗੱਲ ਸਹੀ ਹੈ। ਹੂੰ। ਅੱਛਾ, ਭਲਾ ਕਿਹੜੇ ਪਿੰਡ ਦਾ?
ਵੀ ਨਾਲ ਦਾ ਪਿੰਡ ਆ ਜਿਹੜਾ।
ਅੱਛਾ।
ਹੋਰ ਹੁਣ ਮੈਂ ਕੀ ਦੱਸਾਂ ਤੁਹਾਨੂੰ। ਚੰਗਾ ਉਹਨਾਂ ਨੇ ਫਿਰ ਐਂ ਕਿਹਾ ਗਾ ਹੁਣ ਇਹਨੂੰ, ਕਹਿੰਦੇ ਵੀ ਮੁੰਡਿਆ ਤੂੰ ਆਪਣੇ ਘਰ ਗੱਲ ਕਰ ਲੈ, ਵੀ ਜੇ ਤੈਨੂੰ ਸਾਡੀ ਕੁੜੀ ਪਸੰਦ ਆ ਤਾਂ ਆ ਕੇ ਗੱਲ ਕਰ ਜਾ।
ਹੂੰ। ਅੱਛਾ।
ਤੇ ਹੁਣ ਉਹਨੂੰ ਕਾਹਲੀ ਹੋਈ ਪਈ ਆ, ਉਹਨੂੰ ਐ ਹੋਈ ਜਾਂਦਾ ਭਾਬੀ ਜੇ ਟਾਈਮ ਪਾਤਾ ਕਿਤੇ ਉਹਦਾ ਪਿਓ ਕਿਤੇ ਹੋਰ ਨਾਲ ਰਿਸ਼ਤਾ ਕਰਦੇ, ਕਿ ਕੁੜੀ ਨੂੰ ਵੀ 100 ਰਿਸ਼ਤੇ ਆਉਂਦੇ ਨੇ, ਸੋਹਣੀ ਸੁਨੱਖੀ ਪੜ੍ਹੀ ਲਿਖੀ ਆ।
ਹੂੰ। ਅੱਛਾ, ਫਿਰ ਉਹ ਕੀ ਕਰਦੀ ਸੀ ਭਲਾ ਕੁੜੀ?
ਕੁੜੀ ਝਾੜੂ ਪੋਚੇ ਮਾਰਦੀ ਸੀ, ਪੜ੍ਹਦੀ ਸੀ ਉਹਦੇ ਨਾਲ, ਹੋਰ ਦੱਸ ਕੀ ਕਰਦੀ ਸੀ?
ਅੱਛਾ, ਉਹਦੇ ਨਾਲ ਪੜ੍ਹਦੀ ਸੀ, ਠੀਕ ਹੈ।
ਉਹੀ ਗੱਲਾਂ ਪੁੱਠੀਆਂ। ਹੋਰ ਉਹ ਗਾਹਾਂ ਕਿੱਥੋਂ ਕਰਨਾ, ਕਾਲਜ 'ਚ ਪੜ੍ਹਦੀ ਸੀ, ਉੱਥੇ ਪਸੰਦ ਕਰ ਲਈ।
ਉਹ ਚੱਲ ਯੂਪੀ ਦਾ ਨਹੀਂ ਵਗ ਗਿਆ, ਹੁਣ ਕਿੱਥੇ ਹੋ?
ਵੀ ਅੰਤਰਾ ਤੋਂ ਸ਼ਰਮਾਉਂਦਾ ਤੇ ਤੇਥੋਂ ਡਰਦਾ ਵਾਲਾ ਗਾ ਵਿਚਾਰਾ। ਉਹ ਤਾਂ ਮੈਨੂੰ ਇਹੀ ਗੱਲ ਕਹੀ ਗਿਆ, ਭਾਬੀ ਤੂੰ ਗੱਲ ਕਰ ਲਈ, ਤੂੰ ਗੱਲ ਕਰ ਲਈ, ਕਹਿੰਦਾ ਮੈਨੂੰ ਤਾਂ ਡਰ ਬਹੁਤ ਲੱਗਦਾ।
ਅੱਛਾ, ਮੇਰੇ ਤੋਂ ਡਰਦਾ ਹੈ?
ਲੈ ਹੋਰ ਡਰ ਨੂੰ ਡਰੂ ਨੂੰ ਤੁਹਾਡੇ ਤੋਂ, ਹੋਰ ਕੀ ਆ।
ਮੈਨੂੰ ਬੁਲਾ ਤਾਂ ਸਹੀ ਕਿੱਥੇ।